It's a very good expo. ਉਹਦੇ ਟੋਟਲ 38 ਪਾਰਟਿਸਪੈਂਟ ਨੇ, ਉਹਨਾਂ ਚੋਂ 32 ਡਿਵੈਲਪਰਸ ਨੇ, ਖਾਸ ਕਰਕੇ ਵੇਰਾ ਡਿਵੈਲਪਰਸ ਜੋ ਉਹਨਾਂ ਦੇ ਮੇਨ ਸਪਾਂਸਰਸ ਨੇ ਔਰ JLPL ਕੋ ਸਪਾਂਸਰ ਨੇ। ਤੋ ਇੱਥੇ ਬਲੈਂਡ ਹੈ, ਰੀਅਲ ਅਸਟੇਟ ਦੇ ਨਾਲ ਨਾਲ ਬੈਂਕ ਵਾਲੇ ਵੀ ਬੁਲਾਏ ਹੋਏ ਆ। ਉਹ ਲੋਕਾਂ ਨੂੰ ਗਾਈਡ ਕਰ ਰਹੇ ਕਿ ਕਿੱਦਾਂ ਹਾਊ ਤੁਹਾਡਾ ਜਿਹੜਾ ਰੇਟ ਆਫ ਇੰਟਰਸਟ ਹੈ ਕੀ ਰਹੇਗਾ ਜੇ ਤੁਸੀਂ ਲੈਣਾ ਚਾਹੁੰਦੇ ਹੋ। ਤੋ ਇਦਾਂ ਦਾ ਬਲੈਂਡ ਬਹੁਤ ਅੱਛਾ ਹੈ। Second, being sponsored by Tribune, ਇਹ ਲੋਕਾਂ ਨੂੰ ਨੌਲੇਜ ਵੀ ਦੇ ਰਿਹਾ ਹੈ ਕਿ ਜਿਹੜਾ ਵੀ ਕੋਈ ਪ੍ਰਾਪਰਟੀ ਖਰੀਦਣੀ ਹੈ, ਉਹ ਰੇਰਾ ਅਪਰੂਵਡ ਹੋਣੀ ਚਾਹੀਦੀ ਹੈ, ਰੇਰਾ ਨੰਬਰ ਹੋਣਾ ਚਾਹੀਦਾ ਹੈ, ਤਾਂ ਕਿ ਆਮ ਲੋਕ ਕਈ ਵਾਰ ਕੀ ਹੈ ਕਿ ਉਹਨਾਂ ਕੋਲੋਨਾਈਜ਼ਰ ਤੋਂ ਲੈ ਲੈਣੇ ਜਿਹੜੇ ਅਪਰੂਵਡ ਹੀ ਨਹੀਂ ਹੈ। ਉਹ ਫਿਰ ਜੋ ਸੜਕਾਂ ਬਣਾਉਣੀਆਂ ਨੇ, ਸੀਵਰੇਜ ਬਣਾਉਣਾ ਹੈ ਜਾਂ ਫਾਇਰ ਟੈਂਡਰ ਮੂਵ ਕਰਨਾ, ਉਹ ਚੀਜ਼ਾਂ ਨੂੰ ਕਰਦੇ ਨਹੀਂ। ਠੀਕ ਹੈ ਜੀ। ਤੋ ਇੱਕ ਬਹੁਤ ਅੱਛੀ ਸਿੰਸੀਅਰ ਐਫਰਟ ਹੈ ਇੱਥੇ ਔਰ I think ਬਹੁਤ ਇਹਨਾਂ ਨੂੰ ਜਿੰਨੇ ਸਾਡੇ ਟਰਾਈ ਸਿਟੀ ਦੇ ਲੋਕ ਆ, ਉਹਨਾਂ ਨੂੰ ਐਡਵਾਂਟੇਜ ਹੋਏਗਾ ਇੱਥੇ ਆ ਕੇ ਲਰਨ ਕਰਨ ਦੇ ਵਿੱਚ। ਅਲੱਗ-ਅਲੱਗ ਪ੍ਰੋਜੈਕਟ ਨੇ, ਈਵਨ ਗੁਜਰਾਤ ਤੋਂ ਵੀ ਕੁਝ ਪ੍ਰੋਜੈਕਟ ਆਏ ਨੇ, they will learn it more.
ਠੀਕ ਹੈ। ਹਾਂ ਸਰ, ਜੇ ਟ੍ਰਿਬਿਊਨ ਦੀ ਗੱਲ ਕਰੀਏ ਤਾਂ ਪਹਿਲਾਂ ਸ਼ਿਮਲਾ ਦੇ ਵਿੱਚ ਵੀ ਕਹਿੰਦੇ ਇਹਨਾਂ ਵੱਲੋਂ ਐਕਸਪੋ ਦਾ ਆਯੋਜਨ ਕੀਤਾ ਗਿਆ ਸੀ।
ਹਾਂਜੀ।
ਕੀ ਲੱਗਦਾ ਵੀ ਜਿਹੜੇ ਲੋਕ ਚਾਹੁੰਦੇ ਨੇ ਵੀ ਸਾਡਾ ਘਰ, ਦੁਕਾਨ ਚੰਗੀਆਂ ਥਾਵਾਂ ਦੇ ਉੱਤੇ ਹੋਵੇ, ਉਹ ਕਾਰਗਰ ਸਾਬਤ ਹੋ ਰਹੇ ਨੇ ਟ੍ਰਿਬਿਊਨ ਜਾਂ ਆਪਾਂ ਕਹਿ ਲਈਏ ਰੀਅਲ ਐਸਟੇਟ?
ਬਿਲਕੁਲ, ਇਹ ਇਹਨਾਂ ਦਾ 8th edition ਹੈ। ਠੀਕ ਹੈ ਜੀ। ਪਹਿਲੇ ਵੀ ਮੈਂ, ਕਿਉਂਕਿ I belong to this place, coffee successful C last year ਵੀ ਇਹਨਾਂ ਦਾ ਪ੍ਰੋਗਰਾਮ। ਰੀਜ਼ਨ ਬੀਇੰਗ ਕਿ ਜਿਹੜੀ ਇਹਨਾਂ ਦਾ ਬਲੈਂਡ ਵਾਲੀ ਮੈਂ ਤੁਹਾਨੂੰ ਪਹਿਲੇ ਦੱਸ ਰਿਹਾ ਕਿ ਹਾਈਬ੍ਰਿਡ ਮੋਡ ਰੱਖਦੇ ਨੇ। ਜਿਹਨੇ ਘਰ ਲੈਣਾ, ਰੀਅਲ ਅਸਟੇਟ ਵਾਲੇ ਵੀ ਇੱਥੇ ਨੇ, ਬੈਂਕ ਤੋਂ ਕੀ ਮਿਲ ਸਕਦਾ, ਬੈਂਕ ਵਾਲੇ ਵੀ ਇੱਥੇ ਨੇ, ਪਲੱਸ ਅਲੱਗ-ਅਲੱਗ ਜਿਹੜੇ ਕਾਊਂਟਰਸ ਨੇ, 32 ਪਾਰਟਿਸਪੈਂਟਸ ਆਏ ਨੇ, ਲੋਕਾਂ ਨੂੰ ਗਾਈਡ ਕਰ ਰਹੇ ਨੇ ਵੀ ਤੁਹਾਡਾ ਸਾਡਾ ਰੇਰਾ ਅਪਰੂਵਡ ਹੈ। It's a very good effort. Rather I will say ਕਿ ਕੰਟੀਨਿਊਸਲੀ ਪ੍ਰੋਸੈਸ ਰਹਿਣਾ ਚਾਹੀਦਾ ਇਹਨਾਂ ਦਾ, ਤਾਂ ਕਿ ਅਵੇਅਰਨੈਸ ਸਭ ਤੋਂ ਜ਼ਰੂਰੀ ਚੀਜ਼ ਹੈ, ਨੌਲੇਜ ਸਭ ਤੋਂ ਜ਼ਰੂਰੀ ਚੀਜ਼ ਹੈ, ਕਿ ਗਲਤ ਚੀਜ਼ਾਂ 'ਚ ਫਸਣ ਦੀ ਬਜਾਏ ਇੱਕ ਤੁਸੀਂ ਉਹ ਪ੍ਰੋਜੈਕਟ ਜਿਹੜਾ ਕਿ ਗਵਰਨਮੈਂਟ ਵੱਲੋਂ ਅਪਰੂਵਡ ਹੈ, ਰੇਰਾ ਅਪਰੂਵਡ ਹੈ, ਉਹਦੇ ਵਿੱਚ ਆਓ।
ਠੀਕ ਹੈ। ਕੀ ਲੱਗਦਾ ਸਰ, ਲੋਕਾਂ ਦੀ ਵੀ ਸੋਚ ਬਦਲੀ ਹੈ ਵੀ ਲੋਕ ਚਾਹੁੰਦੇ ਨੇ ਵੀ ਸਾਨੂੰ ਇੱਕ ਮੰਚ ਦੇ ਉੱਤੇ ਸਾਰਾ ਕੁਝ ਮਿਲ ਜਾਵੇ, ਘਰ ਵੀ ਮਿਲ ਜਾਵੇ, ਆ ਮੋਲ ਵੀ ਵਿੱਚ ਹੋਵੇ, ਬੱਚਿਆਂ ਦੇ ਖੇਡਣ ਨੂੰ ਵੀ ਜਗ੍ਹਾ ਵੀ, ਸਟੇਡੀਅਮ ਵਗੈਰਾ ਹੋਣ?
ਬਿਲਕੁਲ ਬਿਲਕੁਲ, ਤੁਸੀਂ ਦੇਖ ਲਓ ਨਾ, ਜਿੰਨਾ ਆਪਣੀ ਟਰਾਈ ਸਿਟੀ ਹੈ, ਉਹਦੇ 'ਚ ਕਿੰਨੀ ਅੱਛੀ ਐਕਸਪੈਂਸ਼ਨ ਹੋ ਰਹੀ ਹੈ। ਪ੍ਰੋਜੈਕਟ ਆ ਰਹੇ ਨੇ, ਤਾਂ ਹੀ ਆ ਰਹੇ ਨੇ ਕਿਉਂਕਿ ਲੋਕ ਉਹਨਾਂ 'ਤੇ ਕੌਨਫੀਡੈਂਸ ਦਿਖਾ ਰਹੇ ਨੇ।
ਤੇ ਸਰ, ਪੰਜਾਬ ਸਰਕਾਰ ਦੀ ਜੇ ਗੱਲ ਕਰੀਏ, ਪੰਜਾਬ ਸਰਕਾਰ ਵੀ ਹੈਲਪ ਕਰ ਰਹੀ ਹੈ ਜਿਹੜੇ ਇਹਨਾਂ ਦੇ ਮਿਲ ਕੇ ਚੱਲ?
ਬਿਲਕੁਲ, ਸਾਡੇ ਜਿੰਨੇ ਵੀ ਡਿਵੈਲਪਰਸ ਨੇ, ਉਹਨਾਂ ਦੇ ਪ੍ਰੋਜੈਕਟ ਟਾਈਮਲੀ ਪਾਸ ਹੋ ਰਹੇ ਨੇ, ਠੀਕ ਹੈ?
ਜੀ।
ਪ੍ਰੋਪਰ ਜੋ ਉਹਨਾਂ ਦੇ ਪੈਰਾਮੀਟਰਸ ਉਹਨਾਂ ਨੂੰ ਚੈੱਕ ਕਰਕੇ ਪਾਸ, ਐਜ਼ ਪਰ ਕਾਨੂੰਨ ਪਾਸ ਹੋ ਰਹੇ ਨੇ।
ਠੀਕ ਹੈ।
ਸਾਰਿਆਂ ਨੂੰ ਆਲ ਦੀ ਬੈਸਟ। ਲੋਕਾਂ ਨੂੰ ਮੈਂ ਫਿਰ ਦੁਬਾਰਾ ਅਪੀਲ ਕਰੂੰਗਾ, ਉਹ ਪ੍ਰੋਜੈਕਟ ਲਓ ਜਿਹੜਾ ਟੋਟਲੀ ਅਪਰੂਵਡ ਹੋਵੇ, ਰੇਰਾ ਦਾ ਜਿਨ੍ਹਾਂ ਕੋਲ ਸਰਟੀਫਿਕੇਟ ਹੋਵੇ, ਫਿਰ ਆ ਕੇ ਆ ਕਰੋ। ਟ੍ਰਿਬਿਊਨ ਦਾ ਬਹੁਤ ਬਹੁਤ thank you ਇਸ ਪ੍ਰੋਜੈਕਟ ਲਈ ਕਿ ਇੱਕ ਵੱਡਾ ਸਾਰਾ ਇਹਨਾਂ ਨੇ ਪਲੇਟਫਾਰਮ ਦਿੱਤਾ ਜਿਹੜਾ ਕਿ ਜ਼ਰੂਰੀ ਹੈ ਲੋਕਾਂ ਦੀ ਅਵੇਅਰਨੈਸ ਵਾਸਤੇ, ਸਿੰਗਲ ਥਾਂ ਦੇ ਉੱਤੇ, ਜਿਹਨੂੰ ਆਪਾਂ ਜਿਸ ਤਰ੍ਹਾਂ government system single window system ਸਮਝਦੇ, ਇੱਕ ਜਗ੍ਹਾ ਆ ਕੇ ਤੁਹਾਡਾ ਸਾਰਾ ਸੌਰਟ ਆਊਟ ਹੋ ਰਿਹਾ।
ਠੀਕ ਹੈ।
ਤੋ I think ਇੱਕ ਘੰਟਾ ਮੈਂ ਇੱਥੇ ਲਗਾਇਆ, ਉਹਦੇ ਵਿੱਚ ਮੈਨੂੰ ਇਹੀ ਐਕਸਪੀਰੀਅੰਸ ਹੋਇਆ ਹੈ ਕਿ ਇਹਨਾਂ ਦੇ ਕੋਲ ਸਾਰੇ ਜਿਹੜੇ ਵਧੀਆ ਵਧੀਆ ਡਿਵੈਲਪਰ ਹੈ, ਸਾਰੇ ਇੱਥੇ ਆਏ ਹੋਏ ਹੈ। ਅੱਛੇ ਅੱਛੇ SBI, IDBI bank, ਜਿਹੜੇ ਵੱਡੇ ਬੈਂਕ ਸਾਰੇ ਆਏ ਹੋਏ ਇਹਨਾਂ ਕੋਲ ਔਰ ਉਹ ਵੀ ਐਕਸਪਲੋਰ ਕਰ ਰਹੇ ਸਰ।
ਠੀਕ ਹੈ।
Thank you very much.